Nawanshahr Doaba YouTube channel ਦੇ ਉੱਪਰ ਅਸੀਂ ਤੁਹਾਨੂੰ ਹੁਣ ਸਾਰੇ ਪਿੰਡਾਂ ਦਾ ਜਿਹੜਾ ਆ ਉਹ ਦਿਖਾਲਣ ਜਾ ਰਹੇ ਹਾਂ ਔਰ ਇਸ ਦੇ ਮੁਤਾਬਕ ਤੁਸੀਂ ਆਪਣੇ ਪਿੰਡ ਦਾ ਦੇਖ ਸਕਦੇ ਹੋ। ਔੜ ਪਿੰਡ ਦਾ ਤੁਸੀਂ ਦੇਖ ਰਹੇ ਹੋ। ਇਹ ਪੰਚਾਂ ਦਾ ਹੈ ਜੀ ਵੇਰਵਾ, ਜੋ ਸਾਡੇ ਕੋਲ ਲਿਸਟ ਪਹੁੰਚੀ ਆ। ਔਰ ਇਸ ਦੇ ਉੱਪਰ ਕਿਹੜਾ SC reserve ਹੋਏਗਾ, ਕਿੱਥੇ ਜਨਰਲ ਰਿਜ਼ਰਵ ਹੋਏਗਾ, ਕਿੱਥੇ ਇਸਤਰੀ ਦਾ ਰਿਜ਼ਰਵ ਹੈਗਾ। ਔੜ ਤੋਂ ਬਾਅਦ ਆ ਤੁਸੀਂ ਬੁਰਜ ਟਹਿਲਦਾਸ ਦੇਖ ਪਾ ਰਹੇ ਹੋ। ਬੁਰਜ ਟਹਿਲਦਾਸ ਦਾ ਤੁਸੀਂ ਦੇਖ ਪਾ ਰਹੇ ਹੋ, ਜੋ ਪੰਚਾਂ ਦਾ ਆ। ਆ ਤੁਹਾਨੂੰ ਔੜ ਦੀ ਦਿਖਾ ਰਹੇ ਹਾਂ। ਔੜ ਦੇ ਥੱਲੇ ਜਾ ਕੇ ਤੁਸੀਂ ਦੇਖ ਪਾ ਰਹੇ ਹੋ ਬੁਰਜ ਟਹਿਲਦਾਸ। ਇਹ ਜਿਹੜੇ ਵਾਰਡ ਨੇ ਉਹਨਾਂ ਦੇ ਬਾਰੇ ਵੇਰਵਾ ਔਰ ਇਹ ਜੋ ਲਿਸਟ ਸਾਨੂੰ ਮਿਲੀ ਹੈਗੀ ਆ, ਉਸ ਦੇ ਮੁਤਾਬਕ ਅਸੀਂ ਤੁਹਾਨੂੰ ਉਹ ਲਿਸਟ ਜਿਹੜੀ ਆ ਪੂਰੀ ਦੀ ਪੂਰੀ ਦਿਖਾ ਰਹੇ ਹੈਗੇ ਆ, ਤਾਂ ਜੋ ਤੁਸੀਂ ਇਸ ਚੈਨਲ ਤੇ ਜਦੋਂ ਦੇਖੋਗੇ, ਜਾਓਗੇ ਤਾਂ ਤੁਹਾਨੂੰ ਆਪਣੇ ਪਿੰਡਾਂ ਦਾ ਮਿਲ ਜਾਏਗਾ। ਆ ਬੱਲੋਵਾਲ ਦਾ ਤੁਹਾਨੂੰ ਦਿਖਾ ਰਹੇ ਆ। ਲਿਖਿਆ ਹੋਇਆ ਹੈ, ਜਿਹੜਾ SC ward ਆ, ਰਿਜ਼ਰਵ ਆ, ਉੱਥੇ ਜਨਰਲ ਔਰ ਇਸਤਰੀ ਜਿਹੜਾ ਆ। ਇਸ ਤੋਂ ਬਾਅਦ ਤੁਸੀਂ ਬਰਨਾਲਾ ਖੁਰਦ ਦਾ ਦੇਖ ਪਾ ਰਹੇ ਹੋ। ਇਸ ਦੇ ਨਾਲ ਭਰੋਂ ਮਜਾਰਾ ਦਾ ਦੇਖ ਪਾ ਰਹੇ ਹੋ। ਬਰਨਾਲਾ ਖੁਰਦ ਤੇ ਭਰੋਂ ਮਜਾਰਾ। ਬਿਲਕੁਲ ਹੌਲੀ ਹੌਲੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਔਰ ਬੱਜੋਂ ਦਾ ਵੀ ਤੁਸੀਂ ਦੇਖ ਪਾ ਰਹੇ ਹੋ। ਇਹ ਪੰਚਾਂ ਦਾ ਜਿਹੜੇ ਵਾਰਡ ਹੈਗੇ ਆ, ਜਿਹੜੇ ਵਾਰਡ ਬਣੇ ਹੁੰਦੇ ਨਾ ਤੁਹਾਡੇ, ਉਹਦੇ ਬਾਰੇ ਅਸੀਂ ਤੁਹਾਨੂੰ ਇਹ ਦਿਖਾ ਰਹੇ ਹਾਂ। ਬਰਨਾਲਾ ਖੁਰਦ, ਭਰੋਂ ਮਜਾਰਾ, ਬੱਜੋਂ। ਇਸ ਤੋਂ ਅੱਗੇ ਤੁਸੀਂ ਆ ਜਾਓ, ਬਜੀਦਪੁਰ ਪਿੰਡ ਦਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਔਰ ਲਿਖਿਆ ਹੋਇਆ ਕਿ ਮਕਾਨ ਨੰਬਰ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਜਿਹੜੇ ਆ ਇਹ ਰਿਜ਼ਰਵ ਹੈਗੇ ਆ। ਮਕਾਨ ਨੰਬਰ ਵੀ ਉੱਪਰ ਪਾਏ ਹੋਏ ਆ। ਮਕਾਨ ਨੰਬਰ ਲਿਖੇ ਹੋਏ ਆ ਵੀ ਇਸ ਮਕਾਨ ਨੰਬਰ ਤੋਂ ਲੈ ਕੇ ਇਸ ਮਕਾਨ ਨੰਬਰ ਤੱਕ ਇਹ ਵਾਰਡ ਜਿਹੜਾ ਆ ਇਹਨਾਂ ਲਈ ਰਿਜ਼ਰਵ ਹੈਗਾ ਆ। ਉਹ ਸਾਰਾ ਵੇਰਵਾ ਜਿਹੜਾ ਆ ਇਹਨਾਂ ਦੇ ਉੱਪਰ ਜਿਹੜਾ ਉਹ ਦਿੱਤਾ ਗਿਆ ਹੈਗਾ ਆ। ਔਰ Nawanshahr Doaba YouTube channel ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਪੰਚਾਇਤ ਨਾਲ ਸੰਬੰਧਿਤ ਹੁਣ ਤੁਹਾਨੂੰ ਰੋਜ਼ਾਨਾ ਹੀ ਖਬਰਾਂ ਇੱਥੇ ਆਉਂਦੀਆਂ ਰਹਿਣਗੀਆਂ। ਪਿੰਡਾਂ ਦੇ ਬਾਰੇ ਵਿੱਚ ਵੀ ਅਸੀਂ ਪਿੰਡਾਂ ਪਿੰਡਾਂ ਵਿੱਚ ਵੀ ਜਾਵਾਂਗੇ। ਔਰ ਜੋ ਪੰਚ ਸਰਪੰਚ ਆਪਣੇ ਕੀਤੇ ਹੋਏ ਕੰਮ ਸਾਡੇ Nawanshahr Doaba YouTube channel ਤੇ ਦਿਖਾਉਣਾ ਚਾਹੁੰਦੇ ਹੈਗੇ ਆ, ਉਹ ਸਾਨੂੰ 9876379499 ਤੇ ਫੋਨ ਕਰ ਸਕਦੇ ਆ, ਅਸੀਂ ਉਹ ਵੀ ਦਿਖਾਵਾਂਗੇ। ਆ ਤੁਸੀਂ ਬਖਲੌਰ ਦਾ ਦੇਖ ਪਾ ਰਹੇ ਹੋ। ਆ ਬਖਲੌਰ ਦਾ ਅਸੀਂ ਤੁਹਾਨੂੰ ਦਿਖਾਉਂਦੇ ਆ। ਇਸ ਤੋਂ ਅੱਗੇ ਆ ਜਾਓ, ਬਿਰਸਾਲ ਪਿੰਡ ਦਾ ਜਿਹੜਾ ਉਹ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ। ਇਸ ਤੋਂ ਅੱਗੇ ਤੁਸੀਂ ਭਾਲਟਾ ਕਲਾਂ, ਭਾਲਟਾ ਕਲਾਂ ਦਾ ਤੁਹਾਨੂੰ ਦਿਖਾ ਰਹੇ ਹਾਂ। ਔਰ ਜਿਹੜੀ ਕਿਹੜੀ ਕੈਟਾਗਰੀ ਨਾਲ ਸੰਬੰਧਿਤ, ਕਿੱਥੋਂ ਕਿੱਥੋਂ ਕੌਣ ਖੜਨਗੇ, ਤੇ ਨਾਲ ਹੀ ਭਾਲਟਾ ਖੁਰਦ ਦਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
ਪਾਲਟਾ ਖੁਰਦ ਦਾ ਵੀ ਤੁਸੀਂ ਦੇਖ ਪਾ ਰਹੇ ਹੋ। ਇਹ ਪਾਲਟਾ ਖੁਰਦ ਦਾ ਜਿਹੜਾ ਹੈ, ਇਹ ਤੁਹਾਡੇ ਸਾਹਮਣੇ ਆ ਜੀ ਅਗਲਾ ਹਿੱਸਾ। ਬਹਾਰਾ ਪਿੰਡ ਦਾ ਵੀ ਤੁਸੀਂ ਦੇਖ ਪਾ ਰਹੇ ਹੋ। ਨਾਲ ਮਕਾਨ ਨੰਬਰ ਲਿਖੇ ਹੋਏ ਆ ਵੀ ਇਸ ਨੰਬਰ ਮਕਾਨ ਤੋਂ ਲੈ ਕੇ ਇਸ ਨੰਬਰ ਮਕਾਨ ਤੱਕ ਦੇ ਜਿਹੜੇ ਵੋਟਰ ਹੈਗੇ ਆ, ਉਹ ਕਿਹੜੇ ਵਾਰਡ ਦੇ ਵਿੱਚ ਆਉਂਦੇ ਆ ਤੇ ਉੱਥੋਂ SC, general, ਇਸਤਰੀ ਜਾਂ ਕਿਹੜੇ ਕਿਹੜੇ ਖੜਨਗੇ। ਔਰ ਪਿੰਡ ਬਹਾਦਰਪੁਰ ਦਾ ਵੀ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। Nawanshahr Doaba YouTube channel ਨੂੰ ਸਬਸਕ੍ਰਾਈਬ ਕਰ ਲਓ। ਤੁਹਾਡੇ ਕੋਲ ਜਿਹੜੀਆਂ ਪੰਚਾਇਤ ਨਾਲ ਸੰਬੰਧਿਤ ਹਰ ਖਬਰ, ਹਰ ਰਿਪੋਰਟ ਆ, ਜੋ ਵੀ ਜਾਣਕਾਰੀ ਆਉਂਦੀ ਆਏਗੀ ਸਾਡੇ ਕੋਲ, ਉਹ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਉੱਪਰ ਜਿਹੜਾ ਇਹ ਦਿਖਾਵਾਂਗੇ। ਔਰ ਇਸ ਦੇ ਵਿੱਚ ਅਸੀਂ ਸਾਰੇ ਪਿੰਡਾਂ ਦਾ ਜਿਹੜਾ ਉਹ ਤੁਹਾਨੂੰ ਦਿਖਾ ਰਹੇ ਹਾਂ। ਪਿੰਡ ਚੱਕਦਾਨਾ ਦਾ ਤੁਸੀਂ ਦੇਖ ਪਾ ਰਹੇ ਹੋ ਔਰ ਚੱਕਦਾਨਾ ਤੋਂ ਬਾਅਦ ਚਾਹਲ ਕਲਾਂ ਦਾ ਤੁਸੀਂ ਦੇਖ ਪਾ ਰਹੇ ਹੋ। ਚਾਹਲ ਕਲਾਂ ਦਾ, ਚਾਹਲ ਖੁਰਦ ਦਾ ਵੀ ਇਸ ਦੇ ਨਾਲ ਤੁਸੀਂ ਦੇਖ ਪਾ ਰਹੇ ਹੋ। ਇਹ ਚਾਹਲ ਖੁਰਦ ਦਾ ਹੈ ਜੀ। ਔਰ ਇਸ ਦੇ ਨਾਲ ਦਰਿਆਪੁਰ ਦਾ ਵੀ ਤੁਸੀਂ ਦੇਖ ਪਾ ਰਹੇ ਹੋ। ਔਰ ਇਸ ਦੇ ਨਾਲ ਪਿੰਡ ਦੁਧਾਲਾ ਔਰ ਪਿੰਡ ਫਿਰੋਜ਼ਪੁਰ ਦਾ ਵੀ ਤੁਸੀਂ ਜਿਹੜਾ ਹੈ ਦੇਖ ਪਾ ਰਹੇ ਹੋ। ਗਰਚਿਆਂ ਦਾ ਤੁਹਾਨੂੰ ਪਹਿਲਾਂ ਅਸੀਂ ਵੱਖਰੇ ਤੌਰ ਤੇ ਵੀ ਦਿਖਾਇਆ ਆ। ਫਿਰ ਤੋਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਹੜੇ ਵਾਰਡ ਦੇ ਵਿੱਚੋਂ SC, ਕਿੱਥੋਂ ਜਨਰਲ ਔਰ ਕਿੱਥੋਂ ਇਸਤਰੀ ਜਿਹੜੇ ਆ ਉਹ ਖੜੇ ਹੋਣਗੇ। ਔਰ ਗੜੀ ਅਜੀਤ ਸਿੰਘ ਦਾ ਤੁਸੀਂ ਦੇਖ ਪਾ ਰਹੇ ਹੋ। ਔਰ ਇਸ ਦੇ ਨਾਲ ਹੀ ਗੜੀ ਭਾਲਟੀ ਦਾ, ਔਰ ਗੜੀ ਭਾਲਟੀ ਤੋਂ ਅੱਗੇ ਤੁਸੀਂ ਗੁਣਾਚੌਰ ਦਾ ਦੇਖ ਪਾ ਰਹੇ ਹੋ। ਔਰ ਗੁਣਾਚੌਰ ਤੋਂ ਬਾਅਦ ਤੁਸੀਂ ਪਿੰਡ ਗੜ੍ਹ ਪਧਾਣਾ, ਆ ਪਿੰਡ ਗੜ੍ਹ ਪਧਾਣੇ ਦਾ ਤੁਸੀਂ ਦੇਖ ਪਾ ਰਹੇ ਹੋ ਆਪਣੀ ਸਕਰੀਨ ਤੇ 26 ਨੰਬਰ ਤੇ। ਇਹ ਪਿੰਡ ਗੜ੍ਹ ਪਧਾਣੇ ਦਾ ਜਿਹੜਾ ਆ ਉਹ ਤੁਹਾਨੂੰ ਅਸੀਂ ਦਿਖਾ ਰਹੇ ਹੈਗੇ ਆ। ਔਰ ਇਸ ਤੋਂ ਬਾਅਦ ਗਹਿਲ ਮਜਾਰੀ ਔਰ ਗੜੁੱਪੜ। ਔਰ ਗੜੁੱਪੜ ਤੋਂ ਬਾਅਦ ਹਕੀਮਪੁਰ ਦਾ ਵੀ ਤੁਸੀਂ ਦੇਖ ਪਾ ਰਹੇ ਹੋ। ਹਕੀਮਪੁਰ ਤੋਂ ਬਾਅਦ ਤੁਸੀਂ ਹੇੜੀਆਂ ਪਿੰਡ ਦਾ ਦੇਖ ਸਕਦੇ ਹੋ। ਪਿੰਡ ਜਗਤਪੁਰ ਦਾ ਵੀ ਤੁਸੀਂ ਦੇਖ ਰਹੇ ਹੋ। ਔਰ ਜਲਾਹ ਮਾਜਰਾ ਪਿੰਡ ਦਾ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਝਿੰਗੜਾ ਪਿੰਡ ਦਾ ਤੁਸੀਂ ਆਪਣੀ ਸਕਰੀਨ ਤੇ ਦੇਖ ਪਾ ਰਹੇ ਹੋ। Nawanshahr Doaba YouTube channel ਨੂੰ ਸਬਸਕ੍ਰਾਈਬ ਕਰ ਲਓ। ਤੁਹਾਡੇ ਕੋਲ ਜਿਹੜੀਆਂ ਜ਼ਿਲ੍ਹੇ ਸ਼ਹੀਦ ਭਗਤ ਸਿੰਘ ਦੀਆਂ ਖਬਰਾਂ ਤੇ ਹੋਰ ਖਬਰਾਂ ਤੁਹਾਡੇ ਕੋਲ ਪਹੁੰਚਦੀਆਂ ਰਹਿਣਗੀਆਂ। ਪਿੰਡ ਕਾਹਲੋਂ ਦਾ ਦੇਖ ਪਾ ਰਹੇ ਹੋ, ਕਾਹਲੋਂ। ਉਸ ਤੋਂ ਬਾਅਦ ਤੁਸੀਂ ਕੰਗਾ ਪਿੰਡ ਦਾ ਦੇਖ ਪਾ ਰਹੇ ਹੋ ਔਰ ਨਾਲ ਹੀ ਖੜਕੂਵਾਲ ਪਿੰਡ, ਇਹ ਖੜਕੂਵਾਲ ਉੱਪਰ ਹੈ ਪਿੰਡ। ਖੋਜਾ ਪਿੰਡ ਦਾ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਕਮਾਮ ਪਿੰਡ ਦਾ ਵੀ ਤੁਸੀਂ ਦੇਖ ਪਾ ਰਹੇ ਹੋ।
ਕਮਾਮ ਤੋਂ ਬਾਅਦ ਖੁਰਦ ਪਿੰਡ ਦਾ ਤੋਂ ਲਾਲ ਮਾਜਰਾ ਮਜਾਰਾ, ਲਾਲ ਮਜਾਰਾ, ਲਿੱਦੜ ਕਲਾਂ ਪਿੰਡ ਦਾ ਦੇਖ ਪਾ ਰਹੇ ਹੋ, ਲੜੋਆ ਪਿੰਡ ਦਾ ਦੇਖ ਰਹੇ ਹੋ ਤੁਸੀਂ। ਇਸ ਤੋਂ ਅੱਗੇ ਲਾਲੇਵਾਲ ਮੱਲਪੁਰ ਦਾ ਵੀ ਦੇਖ ਪਾ ਰਹੇ ਹੋ ਤੁਸੀਂ। ਇਹ ਪੰਚਾਂ ਦਾ ਜਿਹੜਾ ਆ ਵਾਰਡ ਤੁਹਾਡੇ ਜਿਹੜੇ ਆ, ਉੱਥੋਂ ਕਿਸ ਕੈਟਾਗਰੀ ਦਾ ਕੌਣ ਖੜਨਗੇ, ਕਿਸ ਮਕਾਨ ਨੰਬਰ ਤੋਂ ਲੈ ਕੇ ਕਿਸ ਮਕਾਨ ਨੰਬਰ ਤੱਕ ਉਹ। ਔਰ ਇਸ ਤੋਂ ਬਾਅਦ ਮਹਿਰੋਪੁਰ ਪਿੰਡ, ਉਸ ਤੋਂ ਬਾਅਦ ਮੱਲਾ ਬੇਦੀਆਂ ਪਿੰਡ, ਉਸ ਤੋਂ ਬਾਅਦ ਮੀਰ ਪਲੱਖਾ ਪਿੰਡ, ਮੀਰ ਪਲੱਖਾ ਤੋਂ ਬਾਅਦ ਮਹਿਮੂਦਪੁਰ, ਮਹਿਮੂਦਪੁਰ ਤੋਂ ਬਾਅਦ ਪਿੰਡ ਮਾਹਲ ਖੁਰਦ, ਉਸ ਤੋਂ ਬਾਅਦ ਤੁਸੀਂ ਆ ਜਾਓ ਮੁਕੰਦਪੁਰ ਤੇ ਮਾਈ ਦਿੱਤਾ। ਆ ਉੱਪਰ ਜਿਹੜਾ ਮਾਈ ਦਿੱਤੇ ਦਾ ਤੇ ਥੱਲੇ ਮਜਾਰਾ ਨੌਬਾਦ। ਉਸ ਤੋਂ ਬਾਅਦ ਤੁਸੀਂ ਮਾਲੋ ਮਜਾਰਾ, ਉਸ ਤੋਂ ਬਾਅਦ ਮਿਰਜ਼ਾਪੁਰ, ਨੰਗਲ ਜੱਟਾਂ, ਨੂਰਪੁਰ। ਇਹ ਨੂਰਪੁਰ ਦਾ ਹੈ। ਔੜਾਪੜ ਪਿੰਡ ਦਾ ਦੇਖੋ। ਇਹ ਪੰਚਾਂ ਦੇ ਜਿਹੜੇ ਵਾਰਡ ਹੈਗੇ ਤੁਹਾਡੇ ਪਿੰਡਾਂ 'ਚ ਨਾ, 1 ਨੰਬਰ, 2 ਨੰਬਰ, 4 ਨੰਬਰ ਇੱਦਾਂ ਵਾਰਡ ਬਣੇ ਹੋਏ ਆ। ਉੱਥੋਂ ਜਿਹੜੇ ਪੰਚ ਖੜਨੇ ਆ, ਉਹ ਕਿਹੜੀ ਕੈਟਾਗਰੀ ਤੋਂ ਖੜਨਗੇ, ਉਹ ਉਹਨਾਂ ਦਾ ਵੇਰਵਾ ਦਿੱਤਾ ਗਿਆ। ਇਸਤਰੀ ਕਿੱਥੋਂ ਖੜੇਗੀ, ਜਨਰਲ ਵਰਗ ਕਿਹੜਾ ਆ, SC ਕਿਹੜਾ ਹੈਗਾ। ਔਰ ਹੈਰਾਨੀ ਗੱਲ ਜਿਹੜੀ ਜਨਕ ਜਿਹੜੀ ਗੱਲ ਹੈਗੀ, ਉਹ ਤੁਹਾਨੂੰ ਬਾਅਦ ਦੇ ਵਿੱਚ ਜਾ ਕੇ ਦੱਸਾਂਗਾ, ਉਹਨੂੰ ਨੋਟ ਕਰਨਾ। ਰਤਨਾਣਾ ਪਿੰਡ ਦਾ ਦੇਖ ਪਾ ਰਹੇ ਹੋ, SC ਵਗੈਰਾ ਸੀਟਾਂ ਜਿਹੜੀਆਂ ਰਿਜ਼ਰਵ ਨੇ, ਉਹ ਤੁਹਾਨੂੰ ਅਸੀਂ ਪੰਚਾਂ ਦੀਆਂ ਦਿਖਾ ਰਹੇ ਹਾਂ। ਸਰਪੰਚਾਂ ਦਾ ਅਸੀਂ ਪਹਿਲਾਂ ਦਿਖਾ ਚੁੱਕੇ ਹਾਂ। ਔਰ ਇਸ ਦੇ ਵਿੱਚ ਇੱਕ ਐਸੀ ਗੱਲਬਾਤ ਹੈ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਉਹ ਬਾਅਦ ਵਿੱਚ ਦੇਖਦੇ ਹਾਂ। ਸਕੋਪੁਰ ਪਿੰਡ ਦਾ ਦੇਖੋ, ਸਕੋਪੁਰ ਤੋਂ ਬਾਅਦ ਸਾਲੋਂ ਪਿੰਡ, ਸਰਹਾਲ ਕਾਜ਼ੀਆਂ, ਸ਼ੇਖੂਪੁਰ, ਸੋਢੀਆਂ, ਸ਼ੁਕਾਰ, ਤਲਵੰਡੀ ਫੱਤੂ ਔਰ ਤਾਰਪੁਰ, ਤਲਵੰਡੀ ਸੀਬੂ, ਸਾਧਪੁਰ। ਇਹ ਤੁਹਾਨੂੰ ਜੋ ਲਿਸਟ ਸੀਗੀ ਅਸੀਂ ਦਿਖਾਈ ਆ, ਬਹੁਤ ਹੀ ਇੱਕ ਜਿਹਨੂੰ ਕਹਿ ਦੋ ਗੰਭੀਰ ਗੱਲ ਹੈਗੀ ਆ ਕਰਨ ਜਾ ਰਿਹਾ ਆ ਕਿ ਇਹ ਜਿੰਨੇ ਪਿੰਡਾਂ ਦੀ ਅਸੀਂ ਤੁਹਾਨੂੰ ਔੜ ਬਲੋਕ ਦੀ ਲਿਸਟ ਦਿਖਾਈ ਆ, ਚਾਹੇ ਉਹ ਪੰਚ ਦੀ ਹੋਵੇ, ਚਾਹੇ ਸਰਪੰਚ ਦੀ ਹੋਵੇ, ਇਹਦੇ ਵਿੱਚੋਂ ਜਿਹੜਾ ਆ BC ਬਰਾਦਰੀ ਜਿਹੜੀ ਆ, ਬੈਕਵਰਡ ਜਿਹੜੀ ਆ, ਉਹਨਾਂ ਨੂੰ ਅਣਗੌਲਿਆ ਕੀਤਾ ਗਿਆ ਹੈ। ਉਹਨਾਂ ਦੀ ਇੱਕ ਵੀ ਸੀਟ ਕਿਤੇ ਨਾ ਪੰਚ ਦੀ ਰਾਖਵੀਂ ਹੈ ਤੇ ਨਾ ਹੀ ਕਿਤੇ ਸਰਪੰਚ ਦੀ ਰਾਖਵੀਂ ਕੀਤੀ ਗਈ ਹੈ। ਇਸ ਸੰਬੰਧੀ ਮੇਰੀ ਗੱਲਬਾਤ ਜਿਹੜੀ ਆ ਆਮ ਆਦਮੀ ਪਾਰਟੀ ਦੇ ਨਾਲ ਕਾਫੀ ਸਮੇਂ ਤੋਂ ਚੱਲੀ ਸੀਗੀ, ਉਹਨਾਂ ਵੱਲੋਂ ਭਰੋਸਾ ਮਿਲਿਆ। ਹੁਣ ਜਿਹੜੇ BC category ਨਾਲ ਸੰਬੰਧਿਤ ਲੋਕ ਨੇ ਜਾਂ BC ਵਾਲਿਆਂ ਨੇ ਜਿਨ੍ਹਾਂ ਨੇ ਵੋਟਾਂ ਪਾਣੀਆਂ ਆ, ਉਹ ਇਸ ਗੱਲ ਨੂੰ ਹੁਣ ਜ਼ਰੂਰ ਸੋਚ ਲੈਣ ਕਿ ਅੱਜ ਤੱਕ ਨਾ ਹੀ ਕਾਂਗਰਸ, ਨਾ ਹੀ ਅਕਾਲੀ ਦਲ ਤੇ ਨਾ ਹੀ ਆਮ ਆਦਮੀ ਪਾਰਟੀ, ਇਹਨਾਂ ਨੇ ਕਦੀ ਵੀ BC ਦੀ ਕੋਈ ਵੀ ਸੀਟ ਜਿਹੜੀ ਰਾਖਵੀਂ ਨਹੀਂ ਕੀਤੀ, ਇੱਕ ਪੰਚ ਦੀ ਵੀ ਸੀਟ ਰਾਖਵੀਂ ਨਹੀਂ ਕੀਤੀ। ਜਿਸ ਲਈ ਹੁਣ BC ਬਰਾਦਰੀ ਨਾਲ ਸੰਬੰਧਿਤ ਸਾਰੇ ਹੀ ਵੋਟਰਾਂ ਨੂੰ ਸੋਚਣਾ ਪਵੇਗਾ ਕਿ ਉਹਨਾਂ ਕੀ ਕਰਨਾ। ਇਹਨਾਂ ਨੇ BC ਨੂੰ ਕੀ ਕਰ ਦਿੱਤਾ ਕਿ ਇਹਨਾਂ ਨੇ ਕਰ ਦਿੱਤਾ ਕਿ ਜਿੱਥੇ ਜਨਰਲ ਦੀ ਸੀਟ ਆ, ਉੱਥੇ ਤੁਸੀਂ ਲੜ ਸਕਦੇ ਹੋ, ਜਿੱਥੇ ਜਨਰਲ ਸੀਟ ਆ, ਉੱਥੇ ਲੜ ਸਕਦੇ ਹੈਗੇ ਆ। ਉਹਨਾਂ ਨੂੰ ਜਨਰਲ ਵਿੱਚ ਕੈਟਾਗਰੀ ਵਿੱਚ ਪਾ ਦਿੱਤਾ ਹੈ, BC ਨੂੰ ਅਣਗੌਲਿਆ ਕੀਤਾ ਗਿਆ ਹੈ। ਇਸ ਦਾ ਮਤਲਬ ਹੈ ਕਿ ਜਿਹੜੇ BC ਬਰਾਦਰੀ ਦੇ ਕੀ ਉਹ ਵੋਟਰ ਨਹੀਂ ਹੈਗੇ? ਕਿ BC class ਜਿਹੜੀ ਆ ਉਹ ਵੋਟਾਂ ਨਹੀਂ ਪਾਉਂਦੀ ਹੈਗੀ? ਸਿਰਫ ਇਹਨਾਂ ਤੋਂ ਵੋਟਾਂ ਹੀ ਲੈ ਕੇ ਸਰਕਾਰ ਹੀ ਬਣਾਉਣੀ ਹੁੰਦੀ ਹੈ। ਇਹ ਹੁਣ ਸਰਕਾਰਾਂ ਨੂੰ ਸੋਚਣਾ ਪਵੇਗਾ ਤੇ BC ਬਰਾਦਰੀ ਨੂੰ ਵੀ ਸੋਚਣਾ ਪਏਗਾ ਕਿ ਉਹਨਾਂ ਦੀ ਕਿੰਨੀ ਕੁ ਅਹਿਮੀਅਤ ਹੈਗੀ ਆ ਸਾਡੇ ਇਸ ਆਜ਼ਾਦ ਮੁਲਕ ਦੇ ਵਿੱਚ, ਪੰਜਾਬ ਦੇ ਵਿੱਚ ਕਿੰਨਾ ਕੁ BC ਕੋਟੇ ਦੇ ਬਾਰੇ ਵਿੱਚ ਸੋਚਿਆ ਗਿਆ ਆ। ਆਹ ਜਿਹੜੀ ਔੜ ਬਲਾਕ ਦੀ ਲਿਸਟ ਦਿਖਾ ਲਈ ਆ ਤੇ ਇੱਕ ਵੀ ਸੀਟ ਜਿਹੜੀ BC ਦੀ ਕਿਤੇ ਪੰਚ ਦੀ ਵੀ ਜਿਹੜੀ ਉਹ ਰਿਜ਼ਰਵ ਨਹੀਂ ਹੈਗੀ ਆ। ਬੇਹੱਦ ਹੀ ਇਹ ਗੰਭੀਰ ਆ, ਸੋਚਣ ਦਾ ਵਿਸ਼ਾ ਆ। ਤੇ ਜਦੋਂ ਵੀ ਤੁਹਾਡੇ ਕੋਲੇ ਵੋਟਾਂ ਲੈਣ ਆਉਂਦੇ ਨੇ, ਚਲੋ ਪੰਚ ਸਰਪੰਚਾਂ ਨੇ ਤਾਂ ਵੋਟਾਂ ਲੈਣੀਆਂ, ਇਹਨਾਂ ਦਾ ਕੋਈ ਦੋਸ਼ ਨਹੀਂ ਹੈਗਾ, ਪਰ ਇਹਨਾਂ ਦਾ ਦੋਸ਼ ਵੀ ਹੈਗਾ ਕਿ ਉਹ ਕਦੀ ਵੀ BC ਦੀ ਸੀਟ ਦੀ ਜਿਹੜੀ ਹੈਗੀ ਆ, ਕਾਫੀ ਸਮੇਂ ਤੋਂ ਮੰਗ ਚੱਲੀ ਆ ਰਹੀ ਆ, BC seat ਨੂੰ ਜਿਹੜਾ ਅਣਗੌਲਿਆ ਕੀਤਾ ਗਿਆ ਹੈਗਾ ਆ। ਹੁਣ ਇਹ BC ਬਰਾਦਰੀ ਨਾਲ ਸੰਬੰਧਿਤ ਜਿੰਨੇ ਵੀ ਪਿੰਡਾਂ ਵਾਲੇ ਆ, ਉਹ ਸੋਚਣ ਕਿ ਅਸੀਂ ਕੀ ਕਰਨਾ ਹੈਗਾ। ਇੱਕ ਸੀਟ ਵੀ ਜਿਹੜੀ ਆ ਕਿਤੇ ਵੀ ਰਾਖਵੀਂ ਜਿਹੜੀ BC ਦੀ ਨਹੀਂ ਕੀਤੀ ਗਈ ਹੈਗੀ। ਬਾਕੀ ਇਹ ਜੋ ਤੁਹਾਨੂੰ ਅਸੀਂ ਵੇਰਵਾ ਦਿਖਾ ਲਿਆ ਆ, ਇਹ ਸਿਰਫ ਜੋ ਸਾਨੂੰ ਲਿਸਟ ਪ੍ਰਾਪਤ ਹੋਈ ਆ, ਉਸ ਦੇ ਮੁਤਾਬਕ ਅਸੀਂ ਤੁਹਾਨੂੰ ਇਹ ਦਿਖਾਇਆ ਹੈਗਾ ਆ। ਤੇ ਇਸ ਦੇ ਮੁਤਾਬਕ ਆ, ਤੇ ਬਾਕੀ ਤੁਸੀਂ ਹੋਰ ਜਾਣਕਾਰੀ ਦੇ ਲਈ ਬਲਾਕ ਦੇ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਪਰ ਬੇਹੱਦ ਹੀ ਸ਼ਰਮਨਾਕ ਗੱਲ ਹੈਗੀ ਆ ਇਹ ਸਰਕਾਰਾਂ ਦੇ ਲਈ ਕਿ ਵੋਟਾਂ ਤੇ BC ਦੀਆਂ ਲਈਆਂ ਜਾਂਦੀਆਂ ਆ, ਪਰ ਇਹਨਾਂ ਨੂੰ ਕਿਸੇ ਵੀ ਕੈਟਾਗਰੀ ਵਿੱਚ ਨਹੀਂ ਰੱਖਿਆ ਜਾਂਦਾ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499।